ਘਰੋਂ ਨਿਕਲਦੇ ਹੀ ਵਕੀਲ ਤੇ ਹੋ ਗਿਆ ਹਮਲਾ। ਗਲੀ 'ਚ ਭਜਾ ਕੇ ਤਲਵਾਰ ਨਾਲ ਵੱਢਤਾ ਵਕੀਲ। ਬਚਾਉਣ ਆਈ ਮਾਂ ਤੇ ਪਤਨੀ ਤੇ ਵੀ ਕੀਤੇ ਵਾਰ। ਮਾਂ ਦੇ ਲੱਗੇ ਨੌ ਟਾਂਕੇ ਤੇ ਪਤਨੀ ਦੀ ਬਾਂਹ ਹੋਈ ਫ੍ਰੈਕਚਰ। ਜਰਾ ਇਹਨਾਂ C C T V ਤਸਵੀਰਾਂ ਨੂੰ ਗੌਰ ਨਾਲ ਵੇਖੋ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕੰਮ ਤੇ ਜਾ ਰਿਹਾ ਹੈ ਤੇ ਉਸ ਦੀ ਪਤਨੀ ਉਸ ਦੇ ਕੋਲ ਖੜੀ ਹੈ ਤੇ ਦੋਵੇਂ ਖੁਸ਼ ਨਜ਼ਰ ਆ ਰਹੇ ਨੇ। ਤੇ ਇਸ ਤੋਂ ਬਾਅਦ ਪਤੀ ਮੋਟਰਸਾਈਕਲ ਸਟਾਰਟ ਕਰਕੇ ਜਿਉਂ ਹੀ ਨਿਕਲਣ ਲੱਗਦਾ ਹੈ ਤਾਂ ਇੱਕ ਹੋਰ ਵਿਅਕਤੀ ਆਉਂਦਾ ਹੈ ਜੋ ਕਿ ਤਲਵਾਰ ਨਾਲ ਮੋਟਰਸਾਈਕਲ ਤੇ ਬੈਠੇ ਵਿਅਕਤੀ ਤੇ ਵਾਰ ਕਰਨ ਲੱਗਦਾ ਹੈ ਤੇ ਮੋਟਰਸਾਈਕਲ ਵਾਲਾ ਵਿਅਕਤੀ ਥਾਂ ਡਿੱਗ ਜਾਂਦਾ ਹੈ ਤੇ ਇਸ ਤੋਂ ਬਾਅਦ ਆਪਣੇ ਬਚਾਅ ਦੇ ਵਿੱਚੋਂ ਭੱਜਣ ਲੱਗਦਾ ਹੈ, ਲੇਕਿਨ ਤਲਵਾਰ ਵਾਲਾ ਬੰਦਾ ਉਸ ਦੇ ਪਿੱਛੇ ਭੱਜਦਾ ਹੈ ਤੇ ਉਸ ਨੂੰ ਭਜਾ ਭਜਾ ਕੇ ਤਲਵਾਰ ਦੇ ਨਾਲ ਹਮਲਾ ਕਰਦਾ ਹੈ। ਵੇਖਦੇ ਹੀ ਵੇਖਦੇ ਮੋਟਰਸਾਈਕਲ ਤੇ ਸਵਾਰ ਵਿਅਕਤੀ ਦੀ ਪਤਨੀ ਰੌਲਾ ਪਾ ਦਿੰਦੀ ਹੈ ਤੇ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਅੰਦਰੋਂ ਵਿਅਕਤੀ ਦੀ ਮਾਂ ਵੀ ਨਿਕਲ ਆਉਂਦੀ ਹੈ ਜੋ ਕਿ ਉਸ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਦੀਆਂ ਨੇ। ਤਾਂ ਇਹਨਾਂ ਦੋਵਾਂ ਦੇ ਉੱਪਰ ਵੀ ਤਲਵਾਰ ਵਾਲਾ ਬੰਦਾ ਵਾਰ ਕਰਨ ਲੱਗਦਾ ਹੈ ਤੇ ਮਾਂ ਦੇ ਕੰਨ ਉੱਪਰ ਤਲਵਾਰ ਲੱਗਦੀ ਹੈ ਤੇ ਇਸ ਤੋਂ ਬਾਅਦ ਪਤਨੀ ਡਿੱਗ ਜਾਂਦੀ ਹੈ ਜਿਸ ਦੀ ਬਾਂਹ ਫ੍ਰੈਕਚਰ ਹੋ ਜਾਂਦੀ ਹੈ। ਮਾਮਲਾ ਦਰਅਸਲ samrala ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਕਪਿਲਾ ਕਲੋਨੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਇਸ ਤੋਂ ਬਾਅਦ ਤਿੰਨੇ ਪੀੜਤਾਂ ਨੂੰ zakhmi ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਤਿੰਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਪੀੜਤ ਦੇ ਮੁਤਾਬਿਕ ਉਹ ਵਕੀਲ ਹੈ ਤੇ ਗਲੀ ਦੇ ਵਿੱਚ ਗੁਆਂਢੀ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਹੈ, ਜੋ ਕਿ ਅਕਸਰ ਉਹਨਾਂ ਨੂੰ ਉੱਚੀ ਉੱਚੀ ਗਾਲਾਂ ਕੱਢਦਾ ਰਹਿੰਦਾ ਹੈ ਤੇ ਉਹ ਨਸ਼ਾ ਵੀ ਕਰਦਾ ਹੈ। ਤੇ ਵਕੀਲ ਦੇ ਮੁਤਾਬਿਕ ਉਸ ਦਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਹੈ ਤੇ ਨਾ ਹੀ ਕਿਸੇ ਨਾਲ ਕੋਈ ਦੁਸ਼ਮਣੀ ਹੈ, ਲੇਕਿਨ ਬਿਨਾਂ ਕਿਸੇ ਕਾਰਨ ਤੋਂ ਉਸ ਤੇ ਇਹ ਹਮਲਾ ਕੀਤਾ ਗਿਆ ਤੇ ਉਸ ਦੀ ਮਾਂ ਦੇ ਉੱਪਰ ਵੀ ਹਮਲਾ ਕੀਤਾ ਗਿਆ ਹੈ, ਜਿਸ ਦੇ ਨੌ ਟਾਂਕੇ ਲੱਗੇ ਨੇ ਤੇ ਉਸ ਦੀ ਪਤਨੀ ਦੀ ਬਾਂਹ ਤੱਕ ਫ੍ਰੈਕਚਰ ਹੋ ਗਈ ਹੈ।
ਨੌ, ਸਵਾ ਨੌ, ਨੌ ਚਾਲੀ 'ਤੇ ਮੈਂ ਆਪਣੇ ਕੰਮ 'ਤੇ ਜਾ ਰਿਹਾ ਸੀਗਾ, ਆਫਿਸ ਜਾ ਰਿਹਾ ਸੀ ਅਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ। ਮੇਰੀ ਮੰਮੀ ਬਾਹਰ, ਮਾਤਾ ਮੇਰੇ ਬੈਠੇ ਸੀਗੇ, ਉਹਨਾਂ ਨੇ ਸਿਲੰਡਰ ਭਰਾਉਣਾ ਸੀਗਾ ਅਤੇ ਇਹ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤਾਂ ਸਡਨਲੀ ਜਾਣੀ ਉਹ ਸਾਹਮਣੇ ਆ ਗਏ। ਉਹ ਸਾ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ ਵਾਰ ਕੀਤਾ ਮੇਰੇ 'ਤੇ ਅਤੇ ਮੇਰੀ ਬਾਈਕ ਸੀਗੀ, ਬਾਈਕ ਮੇਰੀ ਉੱਥੇ ਗਿਰ ਗਈ। ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਮਤਲਬ ਮੇਰੇ ਸਿਰ 'ਤੇ ਵਾਰ ਕੀਤਾ ਉਹਨੇ, ਫਿਰ ਮੇਰੇ ਹੱਥ 'ਤੇ ਵਾਰ ਕੀਤਾ। ਇੰਨੇ ਨੂੰ ਮੇਰੇ ਮਾਤਾ ਅਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ। ਉਹਨੇ ਉੱਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ 'ਤੇ ਵੀ ਵਾਰ ਕੀਤਾ ਅਤੇ ਮੇਰੀ ਵਾਈਫ ਦਾ ਵੀ, ਵਾਈਫ 'ਤੇ ਮੇਰੇ ਸਿਰ 'ਤੇ ਸੱਟ ਵੱਜੀ ਹੈ ਅਤੇ ਮੇਰੇ ਹੱਥ 'ਤੇ ਸੱਟ ਵੱਜੀ ਆ।
ਕਿੱਥੇ ਕਿਤੇ ਸੱਟ ਲੱਗੀ ਉਹਦੇ ਕਿੰਨੇ?
ਮੇਰੀ ਮਾਤਾ ਦੇ ਇੱਥੇ ਕੰਨ ਕੋਲ ਨੌ ਟਾਂਕੇ ਲੱਗੇ ਆ ਜੀ। ਮੇਰੀ ਵਾਈਫ ਦਾ ਫਰੈਕਚਰ ਹੋ ਗਈ, ਬਾਂਹ ਫਰੈਕਚਰ ਹੋਈ ਹੋਈ ਹੈ।
ਤੇ ਜਿਸ ਤਰ੍ਹਾਂ ਸੀਸੀਟੀਵੀ ਦੇਖੀ ਹੈ ਕਿ ਤਲਵਾਰ ਨਾਲ ਹਮਲਾ ਕੀਤਾ ਜਾ ਰਿਹਾ ਕਿ ਮਾਰਨ ਦੀ ਬੰਦਾ ਕਹਿ ਸਕਦਾ ਕਿ ਮਾਰਨ ਲਈ ਆਇਆ।
ਹਾਂਜੀ। ਬਿਲਕੁਲ, ਇਹ ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਨੋਂ ਮਾਰ ਦੇਣਾ, ਕਿਉਂਕਿ ਸਾਡੇ ਗੁਆਂਢ ਦਾ ਹੀ ਮੁੰਡਾ ਉਹ, ਅਤੇ ਦੋ ਤਿੰਨ ਦਿਨ ਤੋਂ ਉਹ ਰੈਗੂਲਰ ਮਤਲਬ ਉੱਚੀ ਉੱਚੀ ਸਾਡਾ ਨਾਂ ਲੈ ਕੇ ਸਾਨੂੰ ਗਾਲਾਂ ਕੱਢਦਾ ਅਤੇ ਅਸੀਂ ਉਹਦਾ ਨਾਂ ਬਿੱਲੂ ਕਹਿੰਦੇ ਨੇ ਉਹਨੂੰ।
ਨਾਮ ਕਿਆ ਹੈ?
ਅਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰ ਹੀ ਰਹਿੰਦੇ ਹਾਂ। ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲਿਆ ਵੀ ਨਹੀਂ। ਮੈਨੂੰ ਇਹ ਆ ਵੀ ਨਸ਼ਾ ਨੁਸ਼ਾ ਕਰਦਾ ਉਹ, ਅਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼।
ਕੰਮ 'ਤੇ ਜਾਂਦੇ ਸੀ ਸਵੇਰੇ, ਘਰੋਂ ਨਿਕਲ, ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਹੈ। ਇਹ ਤਾਂ ਕੰਮ 'ਤੇ ਚੱਲਿਆ ਸੀ, ਅਸੀਂ ਮੈਂ ਬਾਹਰ ਬੈਠੀ ਹਾਂ, ਬਹੂ ਮਗਰ ਆਈ ਨਾਲ ਨਾਲ ਆਉਂਦੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ, ਚੱਲਿਆ ਘਰੋਂ। ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ। ਉਹ ਪਤਾ ਨਹੀਂ ਕਿੱਥੇ ਖੜ੍ਹਾ ਸੀ, ਕਿੱਥੇ ਗੇਟ 'ਤੇ ਖੜ੍ਹਾ ਸੀ ਜਾਂ ਕਿਵੇਂ। ਉਹਨੇ ਮੋਟਰਸਾਈਕਲ 'ਤੇ ਜਾਂਦੇ ਤੇ ਬਾਹਰ ਕੀਤਾ, ਪਿੱਛੇ ਤੇ ਤਲਵਾਰ ਮਾਰੀ। ਇਹ ਤਲਵਾਰ ਮਾਰੀ, ਭੱਜ ਲਿਆ, ਆਪ ਵੀ ਪਿੱਛੇ ਭੱਜ ਲਿਆ। ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ। ਫਿਰ ਸਾਡੀ ਮੇਰੀ ਬਹੂ ਉਹਨੂੰ ਛਡਾਉਣ ਗਈ, ਉਹਦੇ ਵੀ ਮਾਰੀ। ਮੈਂ ਛਡਾਉਣ ਗਈ, ਮੇਰੇ ਵੀ ਮਾਰੀ ਹੈ।
ਤੁਹਾਡੇ ਅਤੇ ਜਿਵੇਂ ਕਿ ਤਲਵਾਰ ਨਾਲ ਹਮਲਾ ਕਰਨਾ ਇੱਕ ਤਰ੍ਹਾਂ ਦਾ ਮਾਰਨ ਨੂੰ ਬੰਦਾ ਕਰ ਕੋਸ਼ਿਸ਼ ਕਰਦਾ,
ਤਲਵਾਰ ਤਲ ਤਲਵਾਰ ਹਾਂ, ਸਾਨੂੰ ਮਾਰਨ ਤੱਕ। ਹਾਂਜੀ, ਸਾਨੂੰ ਤਾਂ ਤਿੰਨਾਂ ਨੂੰ ਉਹ ਮਾਰ ਦਿੰਦਾ ਜੀ।
ਇਹਦੀ ਵਜ੍ਹਾ ਕੀ ਆਉਂਦੀ ਹੈ ਜੀ?
ਕੋਈ ਵਜ੍ਹਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵਜ੍ਹਾ ਕੀ ਆ। ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕਦੇ ਗਾਲ ਨਹੀਂ, ਕਦੇ ਚਾਹੇ ਮੁਹੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਗਏ, ਕਦੇ ਖਾੜੇ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ। ਐ ਇਹ ਇਹਨੇ ਸਾਰਾ ਮੁਹੱਲਾ ਤੰਗ ਕੀਤਾ ਹੋਇਆ।
ਹਸਪਤਾਲ ਦੇ ਵਿੱਚ ਇਲਾਜ ਕਰ ਰਹੀ ਡਾਕਟਰ ਦੇ ਮੁਤਾਬਿਕ ਤਿੰਨ ਜ਼ਖਮੀ ਉਹਨਾਂ ਕੋਲ ਆਏ ਨੇ ਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਹਾਂਜੀ, ਤਿੰਨ ਪੇਸ਼ੈਂਟ ਆਏ ਅੱਜ ਐਮਐਲਸੀ ਕੇਸ ਦਸ ਵਜੇ ਦੇ ਕਰੀਬ, ਐਂਡ ਇੱਕ ਹਸਬੈਂਡ ਵਾਈਫ ਐਂਡ ਉਹਨਾਂ ਦੇ ਮਦਰ।
ਹਾਂਜੀ।
ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੈਂਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ।
ਠੀਕ ਹੈ ਮੈਡਮ, ਕੀ ਦੱਸਿਆ ਕੁਛ ਉਹਨਾਂ ਨੇ?
ਹਾਂਜੀ, ਉਹਨਾਂ ਨੇ ਇੰਨਾ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ, ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀਆਂ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ।
ਫਿਲਹਾਲ ਇਹ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੇ samrala ਪੁਲਿਸ ਨੇ ਇਸ ਨਾਲ ਸੰਬੰਧਿਤ ਮੁਲਜ਼ਮ ਤੇ ਬੀਐਨਐਸ ਦੀ ਧਾਰਾ ਇੱਕ ਸੌ ਨੌਂ, ਤਿੰਨ ਸੌ ਸੱਤ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।